ਤੇ ਉਹ ਹੁਣ ਆਪਣੇ ਰਿਕਮੈਂਡੇਸ਼ਨ ਆਪਣੇ ਕੰਮਾਂ ਦੀ ਕਰ ਸਕਦੇ ਨੇ। ਤੇ ਜਿਹੜੇ ਬਰਨਾਲੇ ਤੋਂ ਐਮਐਲਏ ਚੁਣੇ ਗਏ ਨੇ ਕਾਂਗਰਸ ਦੇ, ਉਹ ਸ਼ਾਇਦ ਚਾਰ ਤਰੀਕ ਨੂੰ ਉਹ ਕਹਿੰਦੇ ਸੀ ਸਹੁੰ ਚੁੱਕਾਂਗੇ, ਮਰਜ਼ੀ ਉਹਨਾਂ ਦੀ ਹੁੰਦੀ ਹੈ, ਇਨਵੀਟੇਸ਼ਨ ਸਾਰਿਆਂ ਨੂੰ ਜਾਂਦਾ। ਤੇ ਮੈਨੂੰ ਉਮੀਦ ਹੈ ਕਿ ਜਿਹੜੇ ਚਾਰੋਂ ਨੇ ਉਹ ਆਪਣੇ ਆਪਣੇ ਇਲਾਕੇ ਦੇ ਤਰੱਕੀ ਵਾਸਤੇ ਜਿਸ ਉਮੀਦ ਨਾਲ ਉਹਨਾਂ ਨੂੰ ਲੋਕਾਂ ਨੇ ਚੁਣਿਆ, ਉਹ ਵਿਧਾਨ ਸਭਾ ਦੇ ਵਿੱਚ ਵੀ ਆਵਾਜ਼ ਉਠਾਉਣਗੇ ਆਪਣੇ ਹਲਕੇ ਦੀ, ਆਪਣੇ ਇਲਾਕੇ ਦੀ ਸਮੱਸਿਆਵਾਂ ਦੀ। ਔਰ ਵਿਕਾਸ ਵਾਲੇ ਪਾਸਿਓਂ ਅਸੀਂ ਕੋਈ, ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਮੈਂ ਅੱਜ ਵੀ ਕਹਿਣਾ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕਰਦੇ ਕਿ ਇਹ ਇਲਾਕਾ ਜਿਹੜਾ ਹੈ ਇੱਥੋਂ ਕਿਸੇ ਹੋਰ ਪਾਰਟੀ ਦਾ ਵਿਧਾਇਕ ਹੈ। ਲੋਕ ਤਾਂ ਪੰਜਾਬ ਦੇ ਹੀ ਨੇ, ਤਰੱਕੀ ਤਾਂ ਪੰਜਾਬ ਦੀ ਹੋਊਗੀ ਨਾ। ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਪੱਖਪਾਤ ਨਹੀਂ। ਸੋ ਮੈਂ ਸਾਰਿਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਔਰ ਸਾਰੇ ਵਲੰਟੀਅਰਾਂ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਤੇ ਜਾਂ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਪ੍ਰਭਾਰੀ ਦੇ ਤੌਰ ਤੇ ਚਾਹੇ ਸਹਿ ਪ੍ਰਭਾਰੀ ਦੇ ਤੌਰ ਤੇ, ਚਾਰ ਚਾਰ ਪਿੰਡਾਂ ਡਿਊਟੀਆਂ ਲੱਗੀਆਂ, ਪੰਜ ਪੰਜ, ਉਹਨਾਂ ਨੇ ਆਪਣਾ ਫਰਜ਼ ਨਿਭਾਇਆ, ਇਸੇ ਕਰਕੇ ਰਿਜ਼ਲਟ ਆਏ ਨੇ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ।
सीएम साहब, आज अकाल तख्त की तरफ से तनखैया।
ਮੈਂ ਉਹਨਾਂ ਦਾ ਕੀ ਉਹਨਾਂ ਦਾ ਕੀ ਲੈਣਾ ਦੇਣਾ ਜੀ? ਉਹ ਤਾਂ ਧਾਰਮਿਕ ਪਾਰਟੀ ਹੈ, ਉਹਨਾਂ ਦਾ ਲੈਣਾ ਦੇਣਾ ਕੀ ਹੈ ਦੇਸ਼ ਨਾਲ, ਠੀਕ ਹੈ ਨਾ? ਸੋ ਚਾਰ ਤਰੀਕ ਨੂੰ ਉਹਨਾਂ ਦਾ ਜਿਹੜਾ ਬੁੱਤ ਦੀ ਜਿਹੜੀ ਰਸਮੀ ਤੌਰ ਤੇ ਉਹਦੀ ਅਸੀਂ ਉਹ ਘੁੰਡ ਚੁਕਾਈ ਕਰਾਂਗੇ ਜਾਂ ਕਹਿ ਲਓ ਵੀ ਉਹਦਾ ਪਰਦਾ ਉਹ ਤੋਂ ਹਟੂਗਾ। ਉਹ ਪਰਦਾ ਜਿਹੜਾ ਆਮ ਨਹੀਂ ਹੈਗਾ, ਬੰਗਲੌਰ ਤੋਂ ਟੀਮ ਆਊਗੀ, ਬੰਗਲੌਰ ਤੋਂ ਇੱਕ ਟੀਮ ਆਊਗੀ, ਉਹ ਪਰਦਾ ਉਹਨੂੰ ਹਟਾਊਗੀ। ਬੜਾ ਸ਼ਾਨਦਾਰ। ਇਸ ਗੱਲ ਤੇ ਕੋਈ ਕੰਟਰੋਵਰਸੀ ਨਹੀਂ ਕਰਨੀ ਚਾਹੀਦੀ। ਭਗਤ ਸਿੰਘ ਮੇਰਾ ਹੈ, ਭਗਤ ਸਿੰਘ ਹੈ ਤਾਂ ਭਗਤ ਸਿੰਘ ਸਭ ਸਭ ਦਾ ਸਾਂਝਾ ਹੈ, ਜਦੋਂ ਮਰਜ਼ੀ ਮੱਥਾ ਟੇਕ ਜਾ ਕਰਨ। ਪਹਿਲਾਂ ਕਦੇ ਗਏ ਨੇ ਕਿਤੇ ਉਸ ਤੇ? ਸੋ ਇਹ ਇਸ ਗੱਲ ਤੇ ਕੋਈ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਸ ਵੇਲੇ ਉਹਨਾਂ ਦਾ ਜਨਮ ਦਿਨ ਸੀ ਉਦੋਂ ਉਦਘਾਟਨ ਕਰਨਾ ਚਾਹੁੰਦੇ ਸੀ, ਉਸ ਵੇਲੇ ਕੋਡ ਲੱਗ ਗਿਆ ਕਿਉਂਕਿ ਇਹ ਪਿੰਡ ਦੀ ਜ਼ਮੀਨ 'ਚ ਪੈਂਦਾ ਜੀ, ਮੋਹਾਲੀ ਦੇ ਨੇੜੇ ਜਿਹੜਾ ਪਿੰਡ ਹੈ। ਸੋ ਸਾਰੇ ਪਿੰਡਾਂ 'ਚ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਸੀ, ਕੋਡ ਲੱਗ ਗਿਆ ਤਾਂ ਕਰਕੇ ਥੋੜਾ ਲੇਟ ਹੋ ਗਿਆ, ਪਰ ਬੜਾ ਸ਼ਾਨਦਾਰ ਬੁੱਤ ਬਣਿਆ। ਔਰ ਪਹਿਲੀ ਵਾਰ ਹੋਇਆ ਕਿ ਤੀਹ ਪੈਂਤੀ ਫੁੱਟ ਜਿਹੜਾ ਉੱਚਾ ਭਗਤ ਸਿੰਘ ਹੋਰਾਂ ਦਾ ਇਨਕਲਾਬ ਜਿਹੜਾ ਅਸੀਂ ਉੱਥੇ ਪਾਰਕ ਬਣਾਇਆ, ਉਹਨਾਂ ਦੇ ਬਾਰੇ ਜਾਣਕਾਰੀ ਵੀ ਹੋਊਗੀ ਕਿਵੇਂ ਉਹਨਾਂ ਨੇ ਦੇਸ਼ ਲਈ ਆਪਣੀ ਜਾਨ ਦਿੱਤੀ, ਕਿ ਕੀ ਕਸ਼ਟ ਝੱਲੇ ਉਹ। ਪਰ ਚਾਰ ਤਰੀਕ ਨੂੰ ਉਹਦਾ
ਕਿਉਂਕਿ ਇਸ ਏਅਰਪੋਰਟ ਦਾ ਨਾਮ ਰਖਵਾਉਣਾ ਵੀ ਆਪਣੇ ਆਪ ਦੇ ਵਿੱਚ ਇੱਕ ਚੈਲੰਜ ਬਣ ਗਿਆ ਸੀਗਾ।
ਤੇ ਉਹ ਵੀ ਤਾਂ ਉਹ ਵੀ ਤਾਂ ਰਖਾਇਆ ਨਾ, ਉਹ ਵੀ ਤਾਂ ਰਖਵਾਇਆ ਉਦੋਂ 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 ਨਾ ਰਖਾਇਆ ਜਦੋਂ ਇਹਨਾਂ ਦੀ ਇਹਨਾਂ ਦਾ ਜਦੋਂ ਇਹਨਾਂ ਦਾ ਰਾਜ ਸੀ, ਉਦੋਂ ਨਹੀਂ ਰਖਾਇਆ ਇਹਨਾਂ ਨੇ।
ਬੀਜੇਪੀ ਅੱਜ ਪ੍ਰੋਟੈਸਟ ਕਰ ਰਹੀ ਹੈ, ਕੀ ਲੱਗਦਾ ਪੋਲੀਟੀਕਲ?
ਮੈਂ ਭਗਤ ਸਿੰਘ ਹੋਰਾਂ ਦੇ ਨਾਂ ਤੇ ਕੀ ਪ੍ਰੋਟੈਸਟ ਕਰਨੇ? ਇਹਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹ ਤਾਂ ਨਹੀਂ ਕਰਨਾ ਚਾਹੀਦਾ।